ਸੈਣੀ ਸਾਹਿਬ ਵੈਸੇ ਤਾਂ ਮਿੱਤਰ ਨੇ ਆਪਣੇ, ਜਿਹੜੀ ਗੱਲ ਇਹਨਾਂ ਨੇ ਕੀਤੀ ਹੈ
ਹੂੰ ਹੂੰ
ਕਿ ਵੀ ਉੱਥੇ ਧਾਰਮਿਕ ਸਜ਼ਾ ਲੱਗਣੀ ਚਾਹੀਦੀ ਸੀ ਜਿਹੜੀਆਂ ਗਲਤੀਆਂ ਸਨ ਸੰਧੂ ਸਾਹਿਬ, ਉਹ ਸਿਆਸੀ ਸਨ ਨਾ, ਉਹਨਾਂ ਦਾ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਪ੍ਰਭਾਵ ਵੀ ਸਿਆਸੀ ਪਿਆ ਨਾ ਜੀ, ਜੋ ਵੀ ਹੋਇਆ ਉਥਲ ਪੁਥਲ ਹੋਈ Punjab 'ਚ।
ਜੀ। ਹੂੰ ਹੂੰ
ਕੀ ਕਿਸੇ ਨੂੰ ਜੋ ਜੋ ਕੁਝ ਉੱਥੇ ਸਵਾਲ ਜਵਾਬ ਹੋਏ, ਇਹ ਬੇਅਦਬੀ, ਇਹ ਕਿ ਇਸ ਜਥੇਦਾਰ ਨੇ ਵੀ ਸਵਾਲ ਜਵਾਬ ਨਹੀਂ ਕੀਤਾ ਹੈਗਾ ਵੀ ਤੁਸੀਂ ਬੇਅਦਬੀ ਕਰਾਈ ਜਾਂ ਨਹੀਂ।
ਹੂੰ
ਹੋਰ ਜਿੰਨੇ ਵੀ ਹੋਏ ਉਹਦੇ ਵਿੱਚ ਕਿਸੇ ਨੂੰ ਕੋਈ ਭੁਲੇਖਾ ਹੈਗਾ ਜੀ ਬੇਅਦਬੀ ਨੂੰ ਇਹਨਾਂ ਨੇ ਹੈਂਡਲ ਕਿਵੇਂ ਕੀਤਾ ਜੀ?
ਹੂੰ ਹੂੰ
ਕਿੰਨੇ ਜਥੇ ਉੱਥੇ ਇਸ਼ਤਿਹਾਰ ਸਰਸੇ ਵਾਲੇ ਸਾਧ ਦੇ ਵੀ ਮਾਫੀ ਦੇ ਨੱਬੇ ਲੱਖ ਦੇ ਕਿੰਨੇ ਲਾਏ ਜੀ ਸ਼੍ਰੋਮਣੀ ਕਮੇਟੀ ਦੇ ਵਿੱਚੋਂ?
ਹੂੰ
ਇਹ ਕੋਈ ਕਿਸੇ ਨੂੰ ਭੁਲੇਖਾ ਹੈ ਜੀ ਇਹਨਾਂ ਚੀਜ਼ਾਂ ਦਾ?
ਨਹੀਂ, ਦੇਖੋ, ਸ਼੍ਰੋਮਣੀ ਕਮੇਟੀ ਦੇ ਇਸ਼ਤਿਹਾਰ ਤੇ ਠੀਕ ਆ, ਉਹ ਤੇ ਡੈਫੀਨਿਟਲੀ ਇਸ਼ੂ ਹੈ ਵਾ, ਪਰ ਬਾਕੀ ਜਿਹੜੇ ਵੀ ਇਹਨਾਂ ਦੀ ਅਕਾਲੀ ਦਲ ਦੀ ਜਿਹੜੀ ਅਸਤੀਫੇ ਆ ਉਹ ਮੰਨੇ ਜਾਣ, ਪ੍ਰਵਾਨ ਕੀਤੇ ਜਾਣ, ਉਹ ਇੱਕ ਸਿਆਸੀ ਡੋਮੇਨ ਹੈ ਨਾ।
ਕਿੰਨੇ? ਹਾਂਜੀ ਹਾਂਜੀ ਨਹੀਂ, ਸਿਆਸੀ ਡੋਮੇਨ ਤਾਂ ਹੈਗੀ ਹੈ ਜੀ। ਫਿਰ ਜਦੋਂ ਇਹ ਇਹ ਮੰਨ ਲਓ ਪੰਥਕ ਹੋ ਕੇ ਵੋਟ ਮੰਗਦੇ ਨਾ ਜੀ ਅਕਾਲੀ ਦਲ ਵਾਲੇ, ਇਹ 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 ਕਿਉਂ ਕਹਿੰਦੇ ਨੇ ਵੀ ਵੀ ਅਸੀਂ ਇੱਕੋ ਇੱਕ ਪੰਥਕ ਜਮਾਤ ਆ,
ਹੂੰ ਹੂੰ
ਧਰਮ ਦੇ ਨਾਂ ਤੇ ਵੋਟ ਮੰਗਦੇ ਨੇ ਨਾ ਜੀ।
ਜੀ।
ਤੇ ਫਿਰ ਉਹੀ ਗੱਲ, ਫਿਰ ਇਹ ਕਿ ਆਪਾਂ ਕਿਵੇਂ ਕਹਿ ਸਕਦੇ ਜੇ ਹੁਣ ਦੂਜੀਆਂ ਪਾਰਟੀਆਂ ਨੇ, ਕਾਂਗਰਸ ਹੈ, ਉਹਨੂੰ ਕਿਉਂ ਨਹੀਂ ਅਕਾਲ ਤਖ਼ਤ ਸਾਹਿਬ ਤਲਬ ਕਰਦੇ? ਉਹ ਇਸੇ ਕਰਕੇ ਨਹੀਂ ਨਾ ਕਰਦੇ ਜੀ।
ਹੂੰ ਹੂੰ ਹੂੰ
ਜਦੋਂ ਪੰਥ ਦੇ ਨਾਂ ਤੇ ਲਾਹਾ ਲੈਂਦੇ ਨੇ ਤੇ ਫਿਰ ਉਹ ਜਿਹੜੀਆਂ ਦੂਜੀਆਂ ਚੀਜ਼ਾਂ ਨੇ ਉਹਨਾਂ ਨੂੰ ਵੀ ਤਾਂ ਇਹਨਾਂ ਨੂੰ ਹੈਂਡਲ ਕਰਨਾ ਪਊਗਾ ਨਾ ਜੀ।
ਹੂੰ ਹੂੰ
ਇਹ ਆਪਾਂ ਕਿਵੇਂ ਕਹਿ ਸਕਦੇ ਹਾਂ ਜੀ ਜਦੋਂ ਹੁਣ ਇਹ ਇਹਨਾਂ ਨੇ ਇਹਨਾਂ ਇਹ ਉੱਥੋਂ ਸਿਰਜੀ ਹੋਈ ਪਾਰਟੀ ਹੈ ਜੀ ਅਕਾਲ ਤਖ਼ਤ ਤੋਂ, ਤੇ ਅਕਾਲ ਤਖ਼ਤ ਅੱਗੇ ਇਹਨਾਂ ਦੀ ਜਵਾਬਦੇਹੀ ਬਣਦੀ ਹੈ ਜੀ, ਕਿਉਂ ਨਹੀਂ ਬਣਦੀ ਹੈਗੀ ਜਵਾਬਦੇਹੀ ਇਹਨਾਂ ਦੀ?
ਹੂੰ ਓਕੇ, ਮਿਹਰਬਾਨੀ, ਮਿਹਰਬਾਨੀ
ਹਾਂਜੀ, ਇਹ ਠੀਕ ਹੈ। ਜੋ ਇਹ ਇਹ ਅਸਲ 'ਚ ਨਾ ਜੀ ਇਹਨਾਂ ਦੇ ਇਹ ਹੌਲੇ ਹੀ ਐਡੇ ਦਿਲ ਹੌਲੇ ਹੋ ਗਏ ਇਹਨਾਂ ਦੇ। ਜੇ ਇਹ ਸੁਖਬੀਰ ਹੁਣ ਉਹ ਕਮੇਟੀ ਦੇ ਪ੍ਰਧਾਨ ਤਾਂ ਧਾਮੀ ਸਾਹਿਬ ਨੇ ਜੀ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਹੈ ਜੀ, ਜੇ ਅਸਤੀਫਾ ਦੇ ਕੇ ਦੁਬਾਰਾ ਮੰਨ ਲਓ ਉੱਥੇ ਚੋਣ ਹੋ ਕੇ ਦੁਬਾਰਾ ਜਿੱਤ ਕੇ ਆ ਜਾਂਦੇ, ਜੇ ਇਹਨਾਂ ਨੂੰ ਵਿਸ਼ਵਾਸ ਹੈਗਾ ਜੀ ਆਪਣੀ ਲੀਡਰਸ਼ਿਪ ਦੇ ਉੱਤੇ, ਦੁਬਾਰਾ ਇਹਨਾਂ ਨੂੰ ਐਂ ਤਾਂ ਨਹੀਂ ਨਾ ਕਿਹਾ ਅਕਾਲ ਤਖ਼ਤ ਸਾਹਿਬ ਨੇ ਵੀ ਤੁਸੀਂ ਦੁਬਾਰਾ ਨਹੀਂ ਪ੍ਰਧਾਨਗੀ ਦੀ ਚੋਣ ਲੜ ਸਕਦੇ।
ਜੀ। ਹੂੰ ਹੂੰ ਹੂੰ
ਇਹ ਡਰੇ ਹੀ ਇੰਨੇ ਹੋਏ ਨੇ ਜੀ, ਫਿਰ Punjab ਦੀ ਲੜਾਈ ਕੀ ਲੜਨਗੇ ਜੀ ਜੇ ਇਹ ਇੱਕ ਅਸਤੀਫਾ ਦੇਣ ਤੋਂ ਹੀ ਇੰਨਾ ਡਰੇ ਹੋਏ ਨੇ? ਵੀ ਉਹ ਉਸੇ ਦਾ ਹੀ ਵਿਵਾਦ ਪਿਆ ਹੋਇਆ ਜੀ, ਨਹੀਂ ਤੇ ਕੋਈ ਵੀ ਇਸ਼ੂ ਨਹੀਂ ਸੀ ਹੈਗਾ, ਇਹ ਚੁੱਪ ਕਰਕੇ ਮੰਨ ਲੈਂਦੇ ਗੱਲਾਂ ਤੇ ਉਦੋਂ ਬਾਅਦ ਕੋਈ ਇਸ਼ੂ ਹੀ ਨਹੀਂ ਸੀ ਹੈਗਾ ਜੀ। ਇੰਨਾ ਵਿਵਾਦ ਆ, ਰੌਲਾ ਰੱਪਾ ਇੰਨਾ ਪੈਣਾ ਹੀ ਨਹੀਂ ਸੀ ਜੋ ਉਸ ਤੋਂ ਬਾਅਦ ਪੈ ਗਿਆ ਜੀ।
ਹੂੰ
ਇਸ ਕਰਕੇ ਇਹ ਆਪਾਂ ਕਹਿੰਦੇ ਹੈਗੇ ਆ ਜੀ ਅਕਾਲੀ ਹੁਣ ਇੰਨੀਆਂ ਗਲਤੀਆਂ ਦਾ ਤੁਸੀਂ ਵੀ ਸੰਧੂ ਸਾਹਿਬ ਜਾਣਦੇ ਹੋ ਨਾ ਜੀ, ਸਤਾਨਵੇਂ ਦੇ ਮੈਨੀਫੈਸਟੋ ਜੇ ਕਹਿ ਕੇ ਆਏ ਵੀ ਅਸੀਂ ਅਸੀਂ ਜਿਹੜੇ ਵੀ ਮੁਕਾਬਲੇ ਹੋਏ ਨੇ ਜਾਂ ਜੋ ਵੀ ਗਲਤ ਹੋਇਆ ਉਹਦਾ ਨਿਆਂ ਦਿਆਂਗੇ, ਤੇ ਮੁੜ ਕੇ ਬਾਦਲ ਸਾਹਿਬ ਮੀਡੀਆ ਦੇ ਸਾਹਮਣੇ ਹੀ ਮੁੱਕਰ ਕੇ ਕਹਿੰਦੇ ਛੱਡੋ ਕਾਕਾ ਜੀ, ਇਹ ਪੁਰਾਣੇ ਮੁਰਦੇ ਕਿਉਂ ਪੁੱਟਣੇ ਨੇ। ਪਰ ਉਹ ਪੋਸਟਰ ਕਾਂਗਰਸ ਦੇ ਜੋ ਵੀ ਹੋਇਆ ਅਕਾਲ ਤਖਤ ਉੱਤੇ ਉਹ ਅੱਜ ਵੀ ਲਾਉਂਦੇ ਨੇ ਵੀ ਉਹ ਯਾਦ ਤੁਸੀਂ ਲੋਕਾਂ ਨੂੰ ਇਹ ਜ਼ਰੂਰ ਕਹਿੰਦੇ ਨੇ ਵੀ ਤੁਸੀਂ ਯਾਦ ਰੱਖ ਕੇ ਵੋਟਾਂ ਕਾਂਗਰਸ ਨੂੰ ਨਾ ਪਾਓ।
ਹੂੰ ਹੂੰ
ਨਿਆਂ ਜਿਹੜਾ ਸੀ ਦੇਣ ਦਾ ਵੇਲਾ ਸੀ ਉਦੋਂ ਕਿਸੇ ਨੇ ਦਿੱਤਾ।
ਮਿਹਰਬਾਨੀ, thank you, thank you, thank you Mukaddar Singh ji.